ਹਾਂਜੀ, ਕੀ ਨਾਮ ਤੁਹਾਡਾ ਜੀ?
ਨਛੱਤਰ ਸਿੰਘ ਆ ਜੀ।
ਨਛੱਤਰ ਸਿੰਘ ਜੀ, ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ajnala ਪੁਲਿਸ ਨੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ ਰਸੀਕੇ ਤਿੰਨ ਦੇ ਟ੍ਰਿਪਲ ਮਰਡਰ ਕੇਸ ਦੇ। ਕੀ ਗੱਲ ਹੈ ਸਾਰੀ, ਕੀ ਕੀ ਤੁਸੀਂ ਕਿਵੇਂ ਆਏ ਤੇ ਕੀ ਗੱਲ ਹੈ ਸਾਰੀ?
ਆਇਆ ਜੀ, ਉਹ ਇਹਨਾਂ ਨੇ ਸਾਡਾ ਪਰਿਵਾਰ, ਮੇਰੀ ਧੀ, ਮੇਰਾ ਦੋਹਤਾ ਤੇ ਮੇਰੀ ਦੋਹਤੀ ਇਹਨੇ ਖਤਮ ਕਰਤੇ ਜੀ ਇਸ ਬੰਦੇ ਨੇ, ਪੈਸੇ ਦੇ ਲਾਲਚ ਵਿੱਚ ਆ ਕੇ ਜੀ। ਉੱਥੋਂ ਪੈਸਾ ਵਰਤਦਾ ਸੀ, ਮੈਂ ਤੁਹਾਡੀ ਪੈਲੀ ਵਿਕਾ ਕੇ ਵੀ ਤੁਹਾਨੂੰ ਉੱਥੇ ਪਲਾਟਾਂ ਵਾਲੀ ਦਵਾ ਦਿੰਦਾ, ਉਹ ਦਵਾ ਕੇ ਉਹ ਵਿਕਾ ਕੇ ਗਾਹਾਂ ਆਪਦੇ ਪਤਾ ਨਹੀਂ ਖਾਤੇ 'ਚ ਕਰਾਏ ਜੀ ਪੈਸੇ, ਪਤਾ ਨਹੀਂ ਕਿਵੇਂ, ਤੇ ਸਾਰੇ ਪੈਸੇ ਜਾਣੀ ਦੀ ਆਪਦੇ ਹੱਥ ਥੱਲੇ ਕਰ ਲਏ ਇਸ ਨੇ।
ਕਿਸ ਨੇ ਜੀ?
ਇਹ ਕਾਂ- ਕੁਲਵੰਤ ਸਿੰਘ ਨੇ, ਕੰਤੀ ਨੇ।
ਅੱਛਾ।
ਤੇ ਉਸ ਤੋਂ ਬਾਅਦ ਜੀ ਆਪਦੇ ਘਰੇ ਹੁਣ ਕੋਠੀ ਵੀ ਪਾਈ ਆ, ਸੱਠ ਸੱਤਰ ਲੱਖ ਰੁਪਈਆ ਲਾਇਆ, ਤੇ ਆ ਤੀਜੀ ਗੱਡੀ ਵੀ ਨਵੀਂ ਕਢਾ ਕੇ ਲਿਆਇਆ, ਤੇ ਤੀਹ ਲੱਖ ਰੁਪਈਆ ਪੈਂਤੀ ਮੁੰਡੇ ਤੇ ਲਾਇਆ ਬਾਹਰ ਜਾਣ ਤੇ, ਤੇ ਹੋਰ ਵੀ ਜਾਣੀ ਦੀ ਦੁਕਾਨ 'ਚ ਵੀ ਪੰਜ ਛੇ ਲੱਖ ਰੁਪਈਆ ਪਾਇਆ ਜੀ ਇਸ ਨੇ। ਕਿੱਥੇ ਇਹਦੇ ਦੋ ਡੱਬੇ ਹੁੰਦੇ ਸੀ ਦੁਕਾਨ 'ਚ।
ਤੁਹਾਡੀ ਪਹਿਲਾਂ ਕਦੀ ਗੱਲ ਹੋਈ ਇਸ ਮੈਟਰ?
ਨਹੀਂ, ਮੇਰੀ ਕਾਂਤੀ ਨੂੰ ਤਾਂ ਮੈਂ ਜਾਣਦਾ ਤੱਕ ਵੀ ਨਹੀਂ ਸੀ ਜੀ। ਉਹ ਬੌਂਡ ਧੀ ਕੋਲੇ ਤਾਂ ਮੈਂ ਆਉਂਦਾ ਹੀ ਸੀ ਮਹੀਨੇ ਬਾਅਦ।
ਕੋਈ ਗੱਲ, ਕੋਈ ਪਹਿਲਾਂ ਕੋਈ ਹਰਕਤ?
ਨਹੀਂ, ਗੱਲ ਮੇਰੇ ਕੋਲੇ ਕੁਝ ਨਹੀਂ ਦੱਸੀ ਜੀ। ਮੈਂ ਕਹਿੰਦੇ ਵੀ ਸਾਡਾ ਦੁੱਧ ਲਾਇਆ ਬਹਿ ਦੇ, ਇਹ ਨਹੀਂ ਪਤਾ ਜੀ ਕੋਈ ਦੁੱਧ 'ਚ ਚੀਜ਼ ਦੇ ਕੇ ਉਹਨਾਂ ਨੂੰ ਬੇਹੋਸ਼ ਕਰਕੇ ਲਗਿਆ ਜਾਂ ਕਿਵੇਂ।
ਕਿਵੇਂ ਕਤਲ ਕਿਵੇਂ ਕੀਤਾ ਜੀ ਇਹਨੇ?
ਕ- ਕਤਲ ਜੀ ਹੁਣ ਉੱਥੇ ਜਾ ਕੇ ਤਾਂ ਧੱਕਾ ਦਿੱਤਾ ਜੀ ਇਸ ਨੇ ਨਹਿਰ ਤੇ।
ਇਹ ਇਹ ਤਾਂ ਹੁਣ
ਤਿੰਨਾਂ ਨੂੰ, ਪਹਿਲਾਂ ਦੋਨੇ ਕੁੜੀਆਂ ਨੂੰ ਅ, ਧੱਕਾ ਦੇਤਾ, ਕਹਿੰਦੇ ਆ ਤਿਲਕ ਗਿਆ ਤਿਲਕ ਗਿਆ, ਤੇ ਵੀ ਮਗਰੋਂ ਮੁੰਡੇ ਨੂੰ ਕਹਿੰਦਾ ਵੀ ਆ ਭਾਲ ਗਏ, ਤੇ ਉਹ ਮੁੰਡਾ ਜਦੋਂ ਸਮਝ ਲਾ ਜਾਂਦਾ ਸੀ ਉਹਨੂੰ ਵੀ ਧੱਕਾ ਦੇ ਕੇ ਇਹਨੇ।
ਇਹ ਤਾਂ ਜੀ ਦੇਖੋ, ਇਹ ਜਿਹੜੀ ਗੱਲ ਆ
ਤੁਸੀਂ ਕੀ ਚਾਹੁੰਦੇ ਹੋ ਹੁਣ ਕਿ ਤੁਸੀਂ?
ਅਸੀਂ ਇਹ ਅਸੀਂ ਇਹ ਚਾਹੁੰਦੇ ਹਾਂ ਜੀ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕਿਹਨੂੰ ਫੜਿਆ ਜਾਵੇ? ਇੱਕ ਦੋਸ਼ੀ ਦਾ ਫੜਿਆ?
ਇਹ ਇਹ ਦੋਸ਼ੀ ਜੀ ਇੱਕ ਇਹਦਾ ਪਿਓ ਕੁਲਵੰਤ ਦਾ ਤੇ ਇੱਕ ਘਰ ਵਾਲੀ ਤੇ ਇੱਕ ਮੁੰਡਾ।
ਤੁਹਾਡੀ ਲੜਕੀ ਕੋਲ ਕਿੰਨੀ ਜ਼ਮੀਨ ਸੀ ਟੋਟਲ?
ਅ, ਪੌਣੇ ਸੱਤ ਕਿੱਲੇ ਸੀ ਜੀ ਪੈਲੀ ਦੇ।
ਹੁਣ ਕਿੰਨੀ ਰਹਿ ਗਈ ਸੀ?
ਹੁਣ ਤਾਂ ਕੋਈ ਸਾਨੂੰ ਪ- ਪਟਵਾਰੀ ਤੋਂ ਪਤਾ ਲੱਗੂ ਜੀ, ਮੇਰੇ ਹਿਸਾਬ ਨਾਲ ਤਾਂ ਪੈਲੀ ਕੋਈ ਹੈ ਨਹੀਂ ਜੀ।
ਇਹਨਾਂ ਦੀਆਂ ਡੈੱਡ ਬੋਡੀਆਂ ਤੁਹਾਨੂੰ ਬਰਾਮਦ ਹੋ ਗਈਆਂ, ਪੁਲਿਸ ਤੁਹਾਨੂੰ ਕੀ ਕਹਿ ਰਹੀ ਹੈ?
ਨਾ ਜੀ, ਸਾਨੂੰ ਤਾਂ ਗੋਤਾਖੋਰਾਂ ਨੇ ਉੱਥੋਂ ਜਾਣੀ ਦੀ ਪਾਇਆ, ਪੁਲਿਸ ਵੀ ਤਾਂ ਅਜੇ ਤੱਕ ਸਾਨੂੰ ਕੁਝ ਰਾਹ ਦੇ ਨਹੀਂ ਰਹੀ।
ਡੈੱਡ ਬੋਡੀਆਂ ਮਿਲੀਆਂ ਨਹੀਂ?
ਨਾ ਜੀ, ਮਿਲ ਗਿਆ ਨਹੀਂ, ਕਹਿੰਦੇ ਸੰਸਕਾਰ ਕਰਤਾ ਉੱਥੇ, ਐਂ ਕਰਤਾ, ਸਾਨੂੰ ਨਹੀਂ ਮਿਲ ਗਿਆ।
ਹਾਂਜੀ, ਕੀ ਨਾਮ ਤੁਹਾਡਾ ਜੀ?
ਨਛੱਤਰ ਸਿੰਘ ਆ ਜੀ।
ਨਛੱਤਰ ਸਿੰਘ ਜੀ, ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ajnala ਪੁਲਿਸ ਨੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ ਰਸੀਕੇ ਤਿੰਨ ਦੇ ਟ੍ਰਿਪਲ ਮਰਡਰ ਕੇਸ ਦੇ। ਕੀ ਗੱਲ ਹੈ ਸਾਰੀ, ਕੀ ਕੀ ਤੁਸੀਂ ਕਿਵੇਂ ਆਏ ਤੇ ਕੀ ਗੱਲ ਹੈ ਸਾਰੀ?
ਆਇਆ ਜੀ, ਉਹ ਇਹਨਾਂ ਨੇ ਸਾਡਾ ਪਰਿਵਾਰ, ਮੇਰੀ ਧੀ, ਮੇਰਾ ਦੋਹਤਾ ਤੇ ਮੇਰੀ ਦੋਹਤੀ ਇਹਨੇ ਖਤਮ ਕਰਤੇ ਜੀ ਇਸ ਬੰਦੇ ਨੇ, ਪੈਸੇ ਦੇ ਲਾਲਚ ਵਿੱਚ ਆ ਕੇ ਜੀ। ਉੱਥੋਂ ਪੈਸਾ ਵਰਤਦਾ ਸੀ, ਮੈਂ ਤੁਹਾਡੀ ਪੈਲੀ ਵਿਕਾ ਕੇ ਵੀ ਤੁਹਾਨੂੰ ਉੱਥੇ ਪਲਾਟਾਂ ਵਾਲੀ ਦਵਾ ਦਿੰਦਾ, ਉਹ ਦਵਾ ਕੇ ਉਹ ਵਿਕਾ ਕੇ ਗਾਹਾਂ ਆਪਦੇ ਪਤਾ ਨਹੀਂ ਖਾਤੇ 'ਚ ਕਰਾਏ ਜੀ ਪੈਸੇ, ਪਤਾ ਨਹੀਂ ਕਿਵੇਂ, ਤੇ ਸਾਰੇ ਪੈਸੇ ਜਾਣੀ ਦੀ ਆਪਦੇ ਹੱਥ ਥੱਲੇ ਕਰ ਲਏ ਇਸ ਨੇ।
ਕਿਸ ਨੇ ਜੀ?
ਇਹ ਕਾਂ- ਕੁਲਵੰਤ ਸਿੰਘ ਨੇ, ਕੰਤੀ ਨੇ।
ਅੱਛਾ।
ਤੇ ਉਦੋਂ ਬਾਅਦ ਜੀ ਆਪਦੇ ਘਰੇ ਹੁਣ ਕੋਠੀ ਵੀ ਪਾਈ ਆ, ਸੱਠ ਸੱਤਰ ਲੱਖ ਰੁਪਈਆ ਲਾਇਆ, ਤੇ ਆ ਤੀਜੀ ਗੱਡੀ ਵੀ ਨਵੀਂ ਕਢਾ ਕੇ ਲਿਆਇਆ, ਤੇ ਤੀਹ ਲੱਖ ਰੁਪਈਆ ਪੈਂਤੀ ਮੁੰਡੇ ਤੇ ਲਾਇਆ ਬਾਹਰ ਜਾਣ ਤੇ, ਤੇ ਹੋਰ ਵੀ ਜਾਣੀ ਦੀ ਦੁਕਾਨ 'ਚ ਵੀ ਪੰਜ ਛੇ ਲੱਖ ਰੁਪਈਆ ਪਾਇਆ ਜੀ ਇਸਨੇ। ਕਿੱਥੇ ਇਹਦੇ ਦੋ ਡੱਬੇ ਹੁੰਦੇ ਸੀ ਦੁਕਾਨ 'ਚ।
ਤੁਹਾਡੀ ਪਹਿਲਾਂ ਕਦੀ ਗੱਲ ਹੋਈ ਇਸ ਮੈਟਰ?
ਨਹੀਂ, ਮੇਰੀ ਕਾਂਤੀ ਨੂੰ ਤਾਂ ਮੈਂ ਜਾਣਦਾ ਤੱਕ ਵੀ ਨਹੀਂ ਸੀ ਜੀ। ਉਹ ਬੌਂਡ ਧੀ ਕੋਲੇ ਤਾਂ ਮੈਂ ਆਉਂਦਾ ਹੀ ਸੀ ਮਹੀਨੇ ਬਾਅਦ।
ਕੋਈ ਗੱਲ, ਕੋਈ ਪਹਿਲਾਂ ਕੋਈ ਹਰਕਤ?
ਨਹੀਂ, ਗੱਲ ਮੇਰੇ ਕੋਲੇ ਕੁਝ ਨਹੀਂ ਦੱਸੀ ਜੀ। ਮੈਂ ਕਹਿੰਦੇ ਵੀ ਸਾਡਾ ਦੁੱਧ ਲਾਇਆ ਬਹਿ ਦੇ, ਇਹ ਨਹੀਂ ਪਤਾ ਜੀ ਕੋਈ ਦੁੱਧ 'ਚ ਚੀਜ਼ ਦੇ ਕੇ ਉਹਨਾਂ ਨੂੰ ਬੇਹੋਸ਼ ਕਰਕੇ ਲਗਿਆ ਜਾਂ ਕਿਵੇਂ।
ਕਿਵੇਂ ਕਤਲ ਕਿਵੇਂ ਕੀਤਾ ਜੀ ਇਹਨੇ?
ਕ- ਕਤਲ ਜੀ ਹੁਣ ਉੱਥੇ ਜਾ ਕੇ ਤਾਂ ਧੱਕਾ ਦਿੱਤਾ ਜੀ ਇਸਨੇ ਨਹਿਰ ਤੇ।
ਇਹ ਇਹ ਤਾਂ ਹੁਣ
ਤਿੰਨਾਂ ਨੂੰ, ਪਹਿਲਾਂ ਦੋਨੇ ਕੁੜੀਆਂ ਨੂੰ ਅ, ਧੱਕਾ ਦੇਤਾ, ਕਹਿੰਦੇ ਆ ਤਿਲਕ ਗਿਆ ਤਿਲਕ ਗਿਆ, ਤੇ ਵੀ ਮਗਰੋਂ ਮੁੰਡੇ ਨੂੰ ਕਹਿੰਦਾ ਵੀ ਆਪ ਭਾਲ ਗਏ, ਤੇ ਉਹ ਮੁੰਡਾ ਜਦੋਂ ਸਮਝ ਲਾਇਆ ਜਾਂਦਾ ਸੀ ਉਹਨੂੰ ਵੀ ਧੱਕਾ ਦੇ ਕੇ ਇਹਨੇ।
ਇਹ ਤਾਂ ਜੀ ਦੇਖੋ, ਇਹ ਜਿਹੜੀ ਗੱਲ ਆ
ਤੁਸੀਂ ਕੀ ਚਾਹੁੰਦੇ ਹੋ ਹੁਣ ਕਿ ਤੁਸੀਂ?
ਅਸੀਂ ਇਹ ਅਸੀਂ ਇਹ ਚਾਹੁੰਦੇ ਹਾਂ ਜੀ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕਿਹਨੂੰ ਫੜਿਆ ਜਾਵੇ? ਇੱਕ ਦੋਸ਼ੀ ਦਾ ਫੜਿਆ।
ਇਹ ਇਹ ਦੋਸ਼ੀ ਜੀ ਇੱਕ ਇਹਦਾ ਪਿਓ ਕੁਲਵੰਤ ਦਾ ਤੇ ਇੱਕ ਘਰ ਵਾਲੀ ਤੇ ਇੱਕ ਮੁੰਡਾ।
ਤੁਹਾਡੀ ਲੜਕੀ ਕੋਲ ਕਿੰਨੀ ਜ਼ਮੀਨ ਸੀ ਟੋਟਲ?
ਅ, ਪੌਣੇ ਸੱਤ ਕਿੱਲੇ ਸੀ ਜੀ ਪੈਲੀ ਦੇ।
ਹੁਣ ਕਿੰਨੀ ਰਹਿ ਗਈ ਸੀ?
ਹੁਣ ਤਾਂ ਕੋਈ ਸਾਨੂੰ ਪ- ਪਟਵਾਰੀ ਤੋਂ ਪਤਾ ਲੱਗੂ ਜੀ, ਮੇਰੇ ਹਿਸਾਬ ਨਾਲ ਤਾਂ ਪੈਲੀ ਕੋਈ ਹੈ ਨਹੀਂ ਜੀ।
ਇਹਨਾਂ ਦੀਆਂ ਡੈੱਡ ਬੋਡੀਆਂ ਤੁਹਾਨੂੰ ਬਰਾਮਦ ਹੋ ਗਈਆਂ, ਪੁਲਿਸ ਤੁਹਾਨੂੰ ਕੀ ਕਹਿ ਰਹੀ ਹੈ?
ਨਾ ਜੀ, ਸਾਨੂੰ ਤਾਂ ਗੋਤਾਖੋਰਾਂ ਨੇ ਉੱਥੋਂ ਜਾਣੀ ਦੀ ਪਾਇਆ, ਪੁਲਿਸ ਵੀ ਤਾਂ ਅਜੇ ਤੱਕ ਸਾਨੂੰ ਕੁਝ ਰਾਹ ਦੇ ਨਹੀਂ ਰਹੀ।
ਡੈੱਡ ਬੋਡੀਆਂ ਮਿਲੀਆਂ ਨਹੀਂ?
ਨਾ ਜੀ, ਮਿਲ ਗਿਆ ਨਹੀਂ, ਕਹਿੰਦੇ ਸੰਸਕਾਰ ਕਰਤਾ ਉੱਥੇ, ਐਂ ਕਰਤਾ, ਸਾਨੂੰ ਨਹੀਂ ਮਿਲ ਗਿਆ।